ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੇ ਵਿੱਚ ਪੰਚਾਇਤ ਚੋਣਾਂ ਦਾ ਪ੍ਰੋਸੈਸ ਚੱਲ ਰਿਹਾ ਹੈ। ਇਸੇ ਦੌਰਾਨ ਜ਼ਿਲ੍ਹਾ ਗੁਰਦਾਸਪੁਰ ਦੇ ਇੱਕ ਪਿੰਡ ਤੋਂ ਖਬਰ ਆਉਂਦੀ ਹੈ ਕਿ ਉੱਥੇ ਸਰਪੰਚ ਦੇ ਪਦ ਵਾਸਤੇ ਬੋਲੀ ਲੱਗਦੀ ਹੈ ਤੇ ਇਹ ਬੋਲੀ ਦੋ ਕਰੋੜ ਰੁਪਏ ਤੱਕ ਪੁੱਜ ਜਾਂਦੀ ਹੈ। ਸ਼ਾਇਦ ਭਾਰਤੀ ਚੋਣਾਂ ਦੇ ਇਤਿਹਾਸ ਵਿੱਚ ਅਜਿਹਾ ਪਹਿਲਾਂ ਕਦੇ ਨਹੀਂ ਹੋਇਆ। ਜੋ ਕੁਝ ਇਹ ਵਾਪਰਿਆ ਸਾਡੇ ਸਾਹਮਣੇ, ਇਸ ਦੇ ਆਉਣ ਵਾਲੇ ਸਮੇਂ ਵਿੱਚ ਕੀ ਨਤੀਜੇ ਨਿਕਲਣਗੇ, ਕੀ ਇਸ ਤਰੀਕੇ ਦੇ ਨਾਲ ਚੋਣ ਕਰਨੀ ਇਹ ਕਾਨੂੰਨ ਠੀਕ ਹੈ ਜਾਂ ਗਲਤ ਹੈ, ਇਸ ਬਾਰੇ ਇੱਕ ਪ੍ਰਸਿੱਧ ਵਕੀਲ ਸਰਦਾਰ ਅਮਰਦੀਪ ਸਿੰਘ ਧਾਰਨੀ ਸਾਡੇ ਕੋਲ ਨੇ। ਇਹਨਾਂ ਨੇ ਪੰਜਾਬ ਦੇ ਚੋਣ ਕਮਿਸ਼ਨ ਨੂੰ ਇੱਕ ਪੱਤਰ ਲਿਖਿਆ ਹੈ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਹ ਜੋ ਕੁਝ ਨਵੀਂ ਪਰੰਪਰਾ ਸ਼ੁਰੂ ਹੋ ਰਹੀ ਹੈ ਪੰਜਾਬ ਦੇ ਵਿੱਚ, ਇਹਦੇ ਕੀ ਨਤੀਜੇ ਨਿਕਲਣਗੇ। ਸਵਾਗਤ ਹੈ ਧਾਰਨੀ ਸਾਹਿਬ ਤੁਹਾਡਾ ਸਭ ਤੋਂ ਪਹਿਲਾਂ ਤਾਂ।
Thank you ਜੀ।
ਧਾਰਨੀ ਸਾਹਿਬ, ਤੁਸੀਂ ਵੀ ਪੜ੍ਹਿਆ, ਮੈਂ ਵੀ ਪੜ੍ਹਿਆ, ਅਖਬਾਰਾਂ ਦੇ ਵਿੱਚ ਦੇਖਿਆ ਆਪਾਂ ਨੇ, ਤੇ ਇਸ ਤੋਂ ਇਲਾਵਾ ਚੈਨਲਾਂ ਦੇ ਉੱਤੇ ਗੱਲ ਚੱਲ ਰਹੀ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਖੇਤਰ ਦੇ ਵਿੱਚ ਇੱਕ ਪਿੰਡ ਹੈ ਹਰਦਰਵਾਲ, ਉੱਥੇ ਸਰਪੰਚ ਦੀ ਚੋਣ ਵਾਸਤੇ ਤਿੰਨ ਪਾਰਟੀਆਂ ਵੱਲੋਂ ਬੋਲੀ ਚੱਲਦੀ ਹੈ ਤੇ ਅਖੀਰ ਬੋਲੀ ਹੈ ਜਿਹੜੀ ਉਹ ਦੋ ਕਰੋੜ ਤੱਕ ਪੁੱਜ ਜਾਂਦੀ ਹੈ। ਇਸ ਜੋ ਪ੍ਰੋਸੈਸ ਚੱਲ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਮੈਂ ਇਹ ਸਮਝਦਾ ਅਸ਼ਕ ਜੀ ਕਿ ਇਹ ਡੈਮੋਕ੍ਰੇਸੀ ਦਾ ਸਿਰਫ ਕਤਲ ਨਹੀਂ, ਮੈਂ ਸਮਝਦਾ ਕਿ ਡੈਮੋਕ੍ਰੇਸੀ ਦੇ ਮੂੰਹ ਦੇ ਉੱਤੇ ਕਾਲਖ ਪੋਥਣ ਵਾਲੀ ਗੱਲ ਹੈ। ਮੈਂ ਬੜੇ ਕੜੇ ਸ਼ਬਦ ਯੂਜ਼ ਕਰ ਰਿਹਾ ਹੈਗਾ।
ਜੀ। ਹੂੰ
ਇਸ ਸੰਬੰਧੀ ਮੈਂ Election Commission of India, Election Commission of Punjab ਤੇ ਸੈਕਟਰੀ ਜਿਹੜੇ ਹੈਗੇ ਆ ਉਹਨਾਂ ਨੂੰ ਸਾਰਿਆਂ ਨੂੰ ਇਸ ਬਾਰੇ ਲਿਖਿਆ ਵੀ ਹੈਗਾ।
ਜੀ।
ਤੇ ਇਹਦਾ ਮਤਲਬ ਤਾਂ ਇਹ ਹੋ ਗਿਆ ਕਿ ਡੈਮੋਕ੍ਰੇਸੀ ਤਾਂ ਉਹ ਹੋਇਆ ਕਰਦੀ ਹੈਗੀ ਹੈ ਕਿ ਡੈਮੋਕ੍ਰੇਸੀ ਦੇ ਵਿੱਚ ਜੇ ਕੋਈ ਬੰਦਾ ਇਲੈਕਸ਼ਨ ਲੜਦਾ ਹੈਗਾ ਤੇ ਉਹ ਕਿਹਾ ਜਾ ਹੈਗਾ ਉਹਦੇ ਪਿੰਡ ਦੇ ਵਿੱਚ ਉਹਨਾਂ ਦਾ ਕੀ ਰਸੂਖ ਹੈਗਾ, ਪਿੰਡ ਦੇ ਲੋਕਾਂ ਦੇ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਉਹ ਕਿਸ ਤਰ੍ਹਾਂ ਦਾ ਹੈਗਾ, ਕੀ ਉਹ ਪਿੰਡ ਨੂੰ ਅਗਾਂਹ ਵਧੂ ਸੋਚ ਰੱਖਣ ਵਾਲਾ ਹੈਗਾ ਜਾਂ ਨਹੀਂ ਹੈਗਾ। ਇਹ ਹੁਣ ਇਹਦਾ ਮਤਲਬ ਤਾਂ ਇਹ ਹੋ ਗਿਆ ਕਿ ਸਾਡੇ ਜਿਹੜੇ ਦਲਿਤ ਭਰਾ ਹੈਗੇ ਆ ਜਾਂ ਇੱਕ ਗਰੀਬ ਪਰਿਵਾਰ ਦੇ ਬੱਚੇ ਹੈਗੇ ਆ ਜਿਹੜੇ, ਉਹ ਤਾਂ ਫਿਰ ਹੁਣ ਇਹ ਸੋਚਣਗੇ ਹੀ ਨਹੀਂ, ਇੱਕ ਧਨਾਢ ਬੰਦੇ ਤਿੰਨ ਚਾਰ ਜਿਹੜੇ ਹੈਗੇ ਆ ਉਹਨਾਂ ਦੇ ਨਾਂ ਲੀਕ ਲਿਆ ਜਾ ਕਰਨਗੇ ਔਰ ਉਹਨਾਂ ਨੂੰ ਕਿਹਾ ਕਰਨਗੇ ਤੁਸੀਂ ਦੱਸੋ ਜੀ ਪਿੰਡ ਲਈ ਕੀ ਕਰ ਰਹੇ ਆ। ਇਹ ਤਾਂ ਮੈਨੂੰ ਐਂ ਲੱਗਦਾ ਜਿਵੇਂ ਨਾ ਮੈਨੂੰ ਲਾਹੌਰ ਦੀ ਮੈਂ ਇੱਕ ਵੈਬ ਸੀਰੀਜ਼ ਦੇਖ ਰਿਹਾ ਸੀ ਹੀਰਾ ਮੰਡੀ, ਮੈਨੂੰ ਤਾਂ ਐਗਜ਼ੈਕਟ ਉਹੀ ਕੁਛ ਲੱਗ ਰਿਹਾ ਕਿ ਉਸ ਦੇ ਵਿੱਚ ਕਰੈਕਟਰ ਬਦਲਣ ਵਾਲੀ ਉਹ ਗੱਲ ਹੋਈ ਵੀ ਹੈਗੀ ਆ। ਸਾਡੀ ਡੈਮੋਕ੍ਰੇਸੀ, ਦੇਖੋ ਡੈਮੋਕ੍ਰੇਸੀ ਦੀ ਬੁਨਿਆਦ ਹੀ ਜਿਹੜੀ ਹੈਗੀ ਆ ਉਹ ਪੰਚਾਇਤਾਂ ਹੈਗੀਆਂ।
ਜੀ ਪੰਚਾਇਤ ਇਲੈਕਸ਼ਨ।
ਪੰਚਾਇਤ ਤੋਂ ਜਿਹੜੀ ਹੈਗੀ ਆ ਰਾਸ਼ਟਰਪਤੀ ਤੱਕ ਇਹ ਇਹ ਡੈਮੋਕ੍ਰੇਸੀ ਦਾ ਇੱਕ ਸਿਸਟਮ ਹੈਗਾ। ਭਾਰਤ ਦੇ ਵਿੱਚ ਇਹ ਚੀਜ਼ ਜ਼ਰੂਰ ਸੋਚ ਲੈਣ, ਮੋਦੀ ਸਾਹਿਬ ਬੈਠੇ ਆ ਉੱਪਰ, ਇਹ ਮੋਦੀ ਸਾਹਿਬ ਤੁਸੀਂ ਆਪਣੇ ਆਪ ਆਪਣੀ ਜਿਹੜੀ ਉਹ ਦੱਸਦੇ ਹੈਗੇ ਆ ਕਾਬਲੀਅਤ, ਤੁਸੀਂ ਕਹਿੰਦੇ ਕਿ ਮੈਂ ਇੱਕ ਚਾਹ ਵੇਚਣ ਵਾਲੇ ਦਾ ਮੁੰਡਾ ਹੈਗਾ, ਮੈਂ ਚਾਹ ਆਪ ਵੀ ਵੇਚਦਾ ਰਿਹਾ ਹੈਗਾ। ਤੁਸੀਂ ਕਾਬਲੀਅਤ ਆਪਣੀ ਕਰਕੇ ਤੁਸੀਂ ਪੀਐਮ ਦੇ ਅਹੁਦੇ ਤੱਕ ਆ ਗਏ। ਫਿਰ ਆਉਣ ਵਾਲੇ ਟਾਈਮ ਦੇ ਵਿੱਚ ਅੰਬਾਨੀ, ਅਡਾਨੀ ਜਾਂ ਜਿਹੜੇ ਟਾਟਾ ਹੈਗੇ ਆ, ਉਹ ਬੋਲੀ ਲਿਆ ਕਰਨਗੇ, ਬੋਲੀ ਲੈ ਕੇ ਉਹ ਪੈਸੇ ਖਰਚ ਕੇ ਜਿਹੜਾ ਹੈਗਾ ਉਹ ਦੇਸ਼ ਦੇ ਪ੍ਰਾਈਮ ਮਿਨਿਸਟਰ ਵੀ ਬਣਨਗੇ, ਉਹ ਜਿਹੜੇ ਹੈਗੇ ਆ ਦੇਸ਼ ਦੇ ਜਿਹੜੇ ਹੈਗੇ ਆ ਰਾਸ਼ਟਰਪਤੀ ਵੀ ਬਣਨਗੇ। ਇਹ ਮੈਨੂੰ ਦੇਖੋ, ਮੈਂ ਇਹ ਸ਼ੋਰ ਸ਼ਾਟ ਨਹੀਂ ਕਰ ਰਿਹਾ, ਮੈਨੂੰ ਇਹ ਤਾਂ ਜ਼ਰੂਰ ਪਤਾ ਹੈਗਾ ਸੀ ਵੀ ਰਾਜ ਸਭਾ ਦੀਆਂ ਸੀਟਾਂ ਜਿਹੜੀਆਂ ਉਹ ਕਿਵੇਂ ਜਿਹੜੀਆਂ ਹੈਗੀਆਂ ਪਰੋਸੀਆਂ ਜਾਂਦੀਆਂ ਹੈਗੀਆਂ, ਪਰ ਦੇਖੋ ਉਹ ਜਿਹੜੇ ਸਾਰੀਆਂ ਹਿਡਨ ਚੀਜ਼ਾਂ ਹੈਗੀਆਂ।
ਜੀ।
ਪਰ ਅੱਜ ਜੋ ਮਤਲਬ ਅਖਬਾਰਾਂ ਦੇ ਵਿੱਚ ਚੱਲ ਰਿਹਾ, ਜਿਸ ਤਰ੍ਹਾਂ ਅਖਬਾਰਾਂ ਨੇ ਜਿਹੜਾ ਹੈਗਾ ਧੱਜੀਆਂ ਉਡਾਈਆਂ, ਔਰ ਇਹ ਮੈਂ ਸਮਝਦਾ ਹੈਗਾ ਕਿ ਡੈਮੋਕ੍ਰੇਸੀ ਲਈ ਮੂੰਹ ਕਾਲਾ ਕਰਨ ਵਾਲੀ ਗੱਲ ਹੈ।
ਹੂੰ ਤੁਸੀਂ ਹੁਣੇ ਗੱਲਬਾਤ ਕਰਦੇ ਹੋਏ ਕਿਹਾ ਸੀਗਾ ਵੀ ਇਸ ਤਰੀਕੇ ਨਾਲ ਜਿਹੜੇ ਸਮਾਜ ਸੇਵਾ ਕਰਨ ਵਾਲੇ ਲੋਕ ਨੇ ਉਹ ਨਹੀਂ ਅੱਗੇ ਆਉਣਗੇ ਅਸਲ ਦੇ ਵਿੱਚ, ਪਰ ਬੋਲੀ ਲਾਉਣ ਵਾਲਿਆਂ ਦਾ ਕਹਿਣਾ ਇਹ ਹੈ ਵੀ ਉਹ ਤਾਂ ਆਏ ਸਮਾਜ ਸੇਵਾ ਵਾਸਤੇ ਲੱਗੇ ਨੇ।
ਮੈਂ ਕਹਿੰਦਾ ਜੀ ਉਹ ਬੜੀ ਸਮਾਜ ਸੇਵਾ ਕਰਨ, ਪਰ ਉਹਦੇ ਪਿੱਛੇ ਹਿਡਨ ਏਜੰਡਾ ਕੀ ਹੈਗਾ? ਉਹ ਆਪਣੀ ਜੇਬ ਚੋਂ ਕਿਉਂ ਪੈਸੇ ਦੇਣਾ ਚਾਹੁੰਦੇ ਆ? ਉਹ ਉਹਨਾਂ ਨੂੰ ਲੋਕ ਬਣਾ ਦੇਣ, ਉਹ ਲੋਕ ਬਣਨ ਤੋਂ ਬਾਅਦ ਆਪਣੀ ਜੇਬ ਦੇ ਵਿੱਚੋਂ ਭਲਾਈ ਲਈ, ਉਹਦੀ ਪੰਚਾਇਤ ਦੀ ਲਈ ਕੁਛ ਮਰਜ਼ੀ ਕਰਨ। ਪਰ ਇਹ ਤਾਂ ਲਾਈਮਲਾਈਟ 'ਚ ਆ ਗਿਆ ਨਾ ਕਿ ਦੋ ਕਰੋੜ ਰੁਪਈਆ ਦਿੱਤਾ ਜੀ।
ਹੂੰ
ਹੁਣ ਇੱਥੇ ਤਾਂ ਡਾਊਟ ਕ੍ਰੀਏਟ ਹੁੰਦਾ ਹੈਗਾ ਕਿ ਦੋ ਕਰੋੜ ਰੁਪਈਆ ਕਿਉਂ ਦਿੱਤਾ। ਫਿਰ ਇਹਦਾ ਮਤਲਬ ਅਗਲੀਆਂ ਜਿਹੜੀਆਂ ਇਲੈਕਸ਼ਨਾਂ ਹੋਣਗੀਆਂ, ਐਮਐਲਏ ਵਾਸਤੇ ਤਾਂ ਦੋ ਸੌ ਕਰੋੜ ਹੋਣਾ ਚਾਹੀਦਾ, ਕਿਉਂਕਿ ਸੌ ਸੌ ਪਿੰਡ ਤਾਂ ਮਿਨੀਮਮ ਹੀ ਹੈ।
ਹੂੰ
ਫਿਰ ਐਮਐਲਏ ਵਾਸਤੇ ਜਿਹੜਾ ਹੈਗਾ ਕੋਈ ਕਹੂਗਾ ਮੈਂ ਦੋ ਸੌ ਕਰੋੜ ਰੁਪਈਆ ਦਿੰਦਾ ਇਸ ਕੰਸਟੀਚੁਐਂਸੀ ਨੂੰ, ਹਜ਼ਾਰ ਕਰੋੜ ਵਾਲੇ ਵੀ ਆ ਜਾਣਗੇ।
ਫਿਰ ਦੋ ਹਜ਼ਾਰ ਕਰੋੜ ਵਾਲੇ ਵੀ ਆ ਜਾਣਗੇ, ਬਥੇਰੇ ਆ ਜਾਣਗੇ ਫਿਰ। ਹੂੰ
ਫਿਰ ਇਹਦਾ ਮਤਲਬ ਉਹਦਾ ਇਹ ਹੈਗਾ ਕਿ ਡੈਮੋਕ੍ਰੇਸੀ ਤਾਂ ਆਸ਼ਕ ਜੀ ਮੈਨੂੰ ਨਹੀਂ ਲੱਗਦਾ ਹੈਗਾ ਕਿ ਸਾਡੇ ਬਚਣ ਦੇ ਅਸਾਰ।
ਇਸ ਮੋੜ ਦੇ ਉੱਤੇ ਆ ਕੇ ਕੀ ਕਰਨਾ ਚਾਹੀਦਾ ਹੈ ਜਿਹੜੀਆਂ ਸਾਡੀਆਂ ਜ਼ਿੰਮੇਵਾਰ ਸੰਸਥਾਵਾਂ ਨੇ ਉਹਨਾਂ ਨੂੰ?
ਪਹਿਲੇ ਨੰਬਰ ਤੇ ਤਾਂ ਇਹ ਲੋਕਾਂ ਦੀਆਂ ਜਿਹੜੀ ਹੈਗੀ ਹੈ ਕੈਂਡੀਡੇਚਰ ਇਨੀਸ਼ੀਅਲੀ ਉਹ ਜਿਹੜੇ ਹੈਗੇ ਆ ਖਤਮ ਕਰਨੇ ਚਾਹੀਦੇ ਆ, ਬੰਦ ਕਰਨੇ ਚਾਹੀਦੇ ਆ। ਔਰ ਨੰਬਰ ਦੋ ਉੱਤੇ ਇਹਨਾਂ ਪਿੰਡਾਂ ਜਿਹੜੀ ਦੀਆਂ ਜਿਹੜੀਆਂ ਸਰਪੰਚੀਆਂ ਹੈਗੀਆਂ, ਇਹਨਾਂ ਦੀ ਇਲੈਕਸ਼ਨ ਹੈਗੀ ਆ, ਉਹਨੂੰ ਟੋਟਲੀ ਬਾਹਰ ਕਰਕੇ ਉਹਦੇ ਉੱਤੇ ਐਡਮਿਨਿਸਟ੍ਰੇਟਰ ਲਾਉਣੇ ਚਾਹੀਦੇ। ਲੋਕਾਂ ਨੂੰ ਇੱਕ ਬੁਰਕੀ ਆਪ ਸਿੱਟੀ ਆ, ਹੁਣ ਲੋਕ ਜਿਹੜੀਆਂ ਬੁਰਕੀਆਂ ਦੀਆਂ ਜਿਹੜਾ ਹੈਗਾ ਰੋਟੀਆਂ ਦੀਆਂ ਰੋਟੀਆਂ ਪੂਰੀਆਂ ਸਿੱਟ ਰਹੇ ਹੈਗੇ।
ਹੂੰ ਹੂੰ
ਸੋ ਮੇਰੇ ਹਿਸਾਬ ਨਾਲ ਜਿਹੜਾ ਹੈਗਾ ਡੈਮੋਕ੍ਰੇਸੀ ਦਾ ਇਹ ਕਾਲਾ ਦਿਨ।
ਜੇ ਟ੍ਰੈਂਡ ਇਹ ਚੱਲ ਪੈਂਦਾ, ਇਹ ਆਉਣੇ ਵਾਲੇ ਦੇਸ਼ ਦੇ ਸਮੇਂ ਵਿੱਚ ਦੇਸ਼ ਵਾਸਤੇ ਬਹੁਤ ਮਾੜਾ ਹੈ। ਅਜਿਹੇ ਜਿਹੜੇ ਲੋਕ ਨੇ ਉਹਨਾਂ ਖਿਲਾਫ ਤਾਂ ਤੁਸੀਂ ਦੱਸਤਾ, ਕਿ ਤੁਹਾਨੂੰ ਲੱਗਦਾ ਵੀ ਜਿਹੜੀ ਇਲਾਕੇ ਦੀ ਜਿਹੜੀ ਹੈ ਐਡਮਿਨਿਸਟ੍ਰੇਸ਼ਨ ਹੈ ਉਹ ਜ਼ਿੰਮੇਵਾਰ ਨਹੀਂ ਹੈ ਇਸ ਦੇ ਵਾਸਤੇ?
ਬਿਲਕੁਲ, ਮੈਂ ਤੁਹਾਨੂੰ ਉਹੀ ਗੱਲ ਕਰਦਾ, ਕਿਸੇ ਡਿਪਟੀ ਕਮਿਸ਼ਨਰ ਨੇ ਅੱਜ ਦੇ ਜਿਹੜਾ ਹੈਗਾ ਅਖਬਾਰਾਂ ਦੇ ਵਿੱਚ ਛਪਣ ਤੋਂ ਬਾਅਦ ਕਿਸੇ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਨੇ ਸੂਓ ਮੋਟੋ ਕਿੱਥੇ ਨੋਟਿਸ ਲਿਆ ਹੈਗਾ, ਕਿਹੜੇ ਨੇ ਇਸ ਤਰ੍ਹਾਂ ਦੀ ਕਾਰਵਾਈ ਕੀਤੀ? ਦੂਸਰੀ ਗੱਲ ਦੇਖੋ, ਮੈਂ ਜਿਸ ਬਿਲਕੁਲ ਸਾਦੇ ਔਰ ਸਰਲ ਸ਼ਬਦਾਂ ਦੇ ਵਿੱਚ ਕਹਾਂ, ਮੈਂ ਮੰਨ ਲਓ ਮੈਂ ਇਹ ਕਰ ਲੈਂਦਾ ਹੈਗਾ, ਕੋਈ ਸਰਪੰਚੀ ਲੈ ਲੈਣਾ, ਮੈਂ ਤਾਂ ਕੱਲ ਨੂੰ ਇਹੀ ਸ਼ਬਦ ਵਰਤੂੰਗਾ, ਮੈਂ ਤਾਂ ਮੁੱਲ ਖਰੀਦੀ ਆ। ਇਹੀ ਕਹੂੰਗਾ ਨਾ, ਬੜੇ ਸਾਦੇ ਸ਼ਬਦਾਂ 'ਚ ਇਹ ਆ ਵੀ ਮੈਂ ਤਾਂ ਮੁੱਲ ਖਰੀਦੀ ਆ, ਮੈਂ ਤਾਂ ਆਪਣੀ ਜੁੱਤੀ ਨਾਲ ਉਹ ਕਰੂੰਗਾ, ਹੁਣ ਜਿਹੜੀ ਹੈਗੀ ਸਰਪੰਚੀ ਕਰੂੰਗਾ।
ਇੱਕ ਇਸੇ ਲੀਗਲ ਪੁਆਇੰਟ ਦੱਸੋ, ਇਹ ਲਫ਼ਜ਼ ਇਹ ਵਰਤਿਆ ਜਾਏਗਾ ਵੀ ਯੂਨੈਨਿਮਸਲੀ ਜਿਹੜੀ ਹੈ ਇਹ ਚੋਣ ਹੋ ਗਈ ਹੈ, ਪਰ ਇਹ ਤੁਹਾਨੂੰ ਵੀ ਪਤਾ ਹੈ ਸਾਹਮਣੇ ਸਭ ਦੇ ਸਾਹਮਣੇ ਕਿ ਉਹ ਪਿੰਡ ਖੁਦ ਕਹਿੰਦੇ ਵੀ ਆਕਸ਼ਨ ਹੈਗੀ ਹੈ ਸਾਰੀ ਦੀ ਸਾਰੀ।
ਹਾਂਜੀ,
ਕਾਨੂੰਨ ਦੇ ਦਾਇਰੇ ਵਿੱਚ ਦੇਖਿਆ ਜਾਵੇ ਇਸ ਨੂੰ ਤਾਂ ਤੁਸੀਂ ਇਸ ਨੂੰ ਕੀ ਸਭ ਮੰਨਦੇ ਹੋ ਇਸ ਨੂੰ?
ਮੈਂ ਦੇਖੋ ਕਾਨੂੰਨ ਦੇ ਦਾਇਰੇ 'ਚ ਇੱਕੋ ਗੱਲ ਕਰਦਾ ਹੈਗਾ ਕਿ ਇਹ ਜਿਹੜੀ ਯੂਨੈਨੀਮਸਲੀ ਦੇ ਨਾਂ ਦੇ ਉੱਤੇ ਇਹ ਮਿਸਯੂਜ਼ ਆਫ ਪਾਵਰਸ ਹੋ ਰਿਹਾ ਹੈਗਾ, ਬੁਰੇ ਤਰੀਕੇ ਦੇ ਨਾਲ ਹੋ ਰਿਹਾ। ਯੂਨੈਨੀਮਸਲੀ ਇਹ ਨਹੀਂ ਹੋਇਆ ਕਰਦੀ, ਯੂਨੈਨੀਮਿਟੀ ਇਹ ਹੋਇਆ ਕਰਦੀ ਹੈਗੀ ਹੈ ਕਿ ਤੁਸੀਂ ਪਿੰਡ ਦਾ ਇੱਕ ਆਮ ਇਜਲਾਸ ਬੁਲਾਉਂਦੇ ਆ, ਆਮ ਇਜਲਾਸ ਬੁਲਾ ਕੇ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੁੰਦਾ ਹੈਗਾ ਕਿ ਪਿੰਡ ਦੇ ਵਿੱਚ ਆ ਆ ਬੱਚੇ, ਬੰਦੇ, ਮੁੰਡੇ ਅਗਾਂਹ ਵਧੂ ਹੈਗੇ।
ਧਾਰਨੀ ਸਾਹਿਬ, ਜਾਂਦੇ ਜਾਂਦੇ ਕੀ ਹੋਰ ਕਹਿਣਾ ਚਾਹੋਗੇ?
ਮੈਂ ਤਾਂ ਇੱਕੋ ਗੱਲ ਕਹਿਣਾ ਕਿ ਇਹ ਜਿਹੜੀ ਹੈਗਾ ਇਹ ਇਹ ਕੋਈ ਇਹ ਹੈਲਦੀ ਟ੍ਰੈਂਡ ਨਹੀਂ ਹੈਗਾ, ਇਹ ਦੇਸ਼ ਨੂੰ ਬਹੁਤ ਪਿੱਛੇ ਧੱਕਣ ਵਾਲੀ ਗੱਲ ਕਰ ਰਹੇ ਆ।
ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।